ਮੀਡੀਆ ਸਾਹਮਣੇ ਰੋ ਰੋ ਕਹਿ ਰਹੇ ਸੀ ਕਿ ਸਾਡਾ ਬੱਚਾ ਇੱਕ ਲੱਖ 'ਚ ਵੇਚ ਦਿੱਤਾ। ਅੱਜ ਮੀਡੀਆ ਸਾਹਮਣੇ ਹੀ ਮੰਗ ਰਹੇ ਨੇ ਮਾਫੀਆਂ। ਕੀ ਮੀਡੀਆ ਅੱਗੇ ਤੋਂ ਖੜੇਗੀ ਅਜਿਹੇ ਲੋਕਾਂ ਦੇ ਨਾਲ? ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕੱਲ੍ਹ ਦੀ ਇੱਕ ਖਬਰ ਸਾਹਮਣੇ ਆਈ ਸੀ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਇੱਕ ਪਰਿਵਾਰ ਵੱਲੋਂ ਐਲੀਗੇਸ਼ਨ ਲਾਏ ਗਏ ਕਿ ਇੱਥੋਂ ਦੇ ਇੱਕ ਮੁਲਾਜ਼ਮ ਵੱਲੋਂ ਉਹਨਾਂ ਦੀ ਬੱਚੀ ਨੂੰ ਅੱਗੇ ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ। ਹੁਣ ਉਸੇ ਹੀ ਪਰਿਵਾਰ ਵੱਲੋਂ ਜੋ ਮੀਡੀਆ ਸਾਹਮਣੇ ਇਲਜ਼ਾਮ ਰਿਹਾ ਸੀ, ਅੱਜ ਉਹ ਮਾਫੀ ਮੰਗ ਰਿਹਾ ਹੈ ਅਤੇ ਇੱਕ ਮਾਫੀਨਾਮਾ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਉਸ ਪਰਿਵਾਰ ਉੱਪਰ ਜੋ ਇਲਜ਼ਾਮ ਲਾਏ ਗਏ ਨੇ, ਉਹ ਬਿਲਕੁਲ ਗਲਤ ਨੇ। ਇਸ ਸੰਬੰਧ ਦੇ ਵਿੱਚ ਜਿੱਥੇ ਕਰਮਚਾਰੀਆਂ ਉੱਪਰ ਸਵਾਲ ਖੜ੍ਹੇ ਹੋ ਰਹੇ ਸਨ, ਸਿਵਲ ਹਸਪਤਾਲ ਦੀ ਭੂਮਿਕਾ ਉੱਪਰ ਸਵਾਲ ਖੜ੍ਹੇ ਹੋ ਰਹੇ ਸਨ, ਪਰ ਇਸ ਖਬਰ ਦੇ ਨਾਲ ਇੱਕ ਵਾਰ ਸੱਚ ਜ਼ਰੂਰ ਸਾਹਮਣੇ ਆਇਆ ਹੈ। ਸਵਾਲ ਖੜ੍ਹੇ ਹੁੰਦੇ ਨੇ ਕਿ ਮੀਡੀਆ ਅਜਿਹੇ ਲੋਕਾਂ ਤੇ ਯਕੀਨ ਕਿਵੇਂ ਕਰੇ। ਅਕਸਰ ਹੀ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਕਿ ਮੀਡੀਆ ਆਵਾਜ਼ ਨਹੀਂ ਚੁੱਕਦੀ, ਜਦੋਂ ਆਵਾਜ਼ ਚੁੱਕਦੀ ਹੈ ਤਾਂ ਲੋਕ ਕਿਵੇਂ ਝੂਠ ਮਾਰ ਕੇ ਗੁੰਮਰਾਹ ਕਰਦੇ ਨੇ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੁਸੀਂ ਸੁਣੋ ਇਸ ਮੌਕੇ ਕੀ ਕਹਿ ਰਹੇ ਨੇ ਉਹੀ ਪਤੀ ਪਤਨੀ ਜੋ ਪਹਿਲਾਂ ਲਾ ਰਹੇ ਸਨ ਇਲਜ਼ਾਮ, ਅਤੇ ਨਾਲ ਪਹੁੰਚੇ ਹੋਏ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਅਤੇ ਮੁਲਾਜ਼ਮਾਂ ਨੇ ਕੀ ਦੱਸਿਆ ਸਾਰਾ ਇਸ ਘਟਨਾ ਬਾਰੇ ਸੱਚ।
ਲਾਈ ਸੀ ਤੇ ਅੱਜ
ਮੈਂ ਨਾ ਜੀ, ਜੋ ਮੰਨ ਲਓ ਮੈਂ ਰੀਤੂ ਤੇ ਬਿਆਨ ਦਿੱਤੇ ਸੀਗੇ, ਉਹ ਜੀ ਮੈਂ ਬਿਲਕੁਲ ਗਲਤ ਦਿੱਤੇ ਵੇ ਆ ਜੀ। ਜੋ ਉਹਦੇ ਮੁੰਡੇ ਤੇ ਬਿਆਨ ਲਾਏ ਵੇ, ਉਹ ਵੀ ਮੈਂ ਬਿਲਕੁਲ ਗਲਤ ਦਿੱਤੇ ਵੇ ਆ ਜੀ। ਇਹਨਾਂ ਲਈ ਮੈਂ ਮਾਫੀ ਚਾਹੁੰਦਾ ਵੀ ਮੈਂ ਗਲਤ ਬੋਲ ਚੁੱਕਿਆ ਵੀਡੀਓ ਦੇ ਸਾਹਮਣੇ। ਮੇਰੀ ਬੱਚੀ ਮੈਨੂੰ ਸਹੀ ਸਲਾਮਤ ਮਿਲ ਚੁੱਕੀ ਆ ਜੀ। ਮੈਂ ਆਪਣੇ ਆਪ ਹੀ ਜੋ ਕੁਛ ਕੀਤਾ ਸੀਗਾ, ਮੈਂ ਆਪਣੇ ਆਪ ਕੀਤਾ ਸੀਗਾ ਜੀ।
ਮਤਲਬ ਕਿ ਬੱਚੀ ਤੁਸੀਂ ਉਹਨਾਂ ਨੂੰ ਖੁਦ ਦਿੱਤੀ ਸੀ ਆਪ?
ਹਾਂਜੀ, ਆਪਣੇ ਆਪ ਖੁਦ ਦਿੱਤੀ ਸੀਗੀ ਜੀ।
ਕਿਸੇ ਨੇ ਚੋਰੀ ਕਰਕੇ ਤਾਂ ਨਹੀਂ ਵੇਚੀ?
ਨਹੀਂ, ਚੋਰੀ ਕਰਕੇ ਕੋਈ ਨਹੀਂ ਲੈ ਕੇ ਗਿਆ ਸੀਗਾ ਜੀ।
ਪੇਮੈਂਟ ਲਈ? ਪੈਸੇ ਲਏ ਸੀ ਤੁਸੀਂ?
ਮੈਂ ਪੇਮੈਂਟ ਲਈ ਸੀਗੀ ਜੀ। ਪੇਮੈਂਟ ਇੱਕ ਲੱਖ ਰੁਪਈਆ ਮੈਨੂੰ ਦਿੱਤਾ ਸੀਗਾ ਜੀ। ਉਹਦੇ ਵਿੱਚੋਂ ਮੇਰੇ ਤੋਂ ਪੈਸੇ ਲੱਗ ਚੁੱਕੇ ਆ ਜੀ। ਜਿਹੜੇ ਮੇਰੇ ਕੋਲੇ ਪੈਸੇ ਵਧੇ ਸੀਗੇ, ਉਹ ਮੈਂ ਵਾਪਸ ਕਰਤੇ ਆ ਜੀ।
ਤੇ ਫਿਰ ਤੂੰ ਐ ਕੀ- ਕਿਉਂ ਕੀਤਾ?
ਇਹ ਨਾ ਜੀ, ਮੇਰੇ ਘਰ ਵਾਲੀ ਜੀ ਨਹੀਂ ਲਾਉਂਦੀ ਸੀਗੀ, ਮੈਂ ਚੱਕ ਕੇ ਕੰਮ ਕਰ ਬੈਠਾ ਜੀ। ਮੈਥੋਂ ਬਹੁਤ ਵੱਡੀ ਗਲਤੀ ਹੋ ਚੁੱਕੀ ਆ ਜੀ। ਇਹ ਗੱਲ ਲਈ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਜੀ, ਹੱਥ ਬੰਨ੍ਹ ਕੇ। ਮੈਂ ਜੇ ਚਾਹੁੰਦਾ, ਜੇ ਕੋਈ ਵੀ ਬੰਦਾ ਚਾਹੁੰਦਾ, ਮੈਂ ਪੈਰੀ ਸਾਫਾ ਆਪਦਾ ਰੱਖ ਦਿੰਦਾ ਜੀ।
ਕੋਈ ਤੇਰੇ ਤੇ ਦਬਾਅ ਤਾਂ ਨਹੀਂ ਕੀਤਾ?
ਨਹੀਂ, ਮੇਰੇ ਤੇ ਕੋਈ ਦਬਾਅ ਨਹੀਂ ਆਇਆਗਾ ਜੀ।
ਕੱਲ ਨੂੰ ਕਿਸੇ ਹੋਰ ਜਗ੍ਹਾ ਜਾ ਕੇ ਬਿਆਨ ਦੇ ਦੀ, ਮੈਂ ਤਾਂ ਧੱਕੇ ਨਾਲ ਬੁਲਾ ਲਿਆ ਗਿਆ।
ਨਹੀਂ ਜੀ, ਜਮਾਂ ਨਹੀਂ ਜੀ, ਮੈਂ ਇਹ ਕੰਮ ਨਹੀਂ ਕਰਦਾਗਾ ਕਿਤੇ ਵੀ।
ਕਿਤੇ ਕੋਈ ਅਜਿਹੀ ਗੱਲਬਾਤ ਤਾਂ ਹੈ ਨਹੀਂ ਨਾ?
ਨਹੀਂ ਜੀ, ਨਹੀਂ ਜੀ, ਜਮਾਂ ਕਿਤੇ ਵੀ ਨਹੀਂ ਗੀ ਜੀ ਇਹੋ ਜੀ ਗੱਲਬਾਤ ਜੀ।
ਜੇ ਹੈ ਤਾਂ ਹੁਣ ਦੱਸ ਦੇ।
ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ।
ਪੈਸੇ ਕਿੰਨੇ ਮੋੜ, ਕਿੰਨੇ ਵਾਪਸ ਕਿੰਨੇ ਕਿੰਨੇ ਹੋਏ?
ਮੇਰੇ ਕੋਲੇ ਵੀਹ ਹਜ਼ਾਰ ਰੁਪਇਆ ਵਧਿਆ ਸੀਗਾ ਜੀ, ਉਹ ਮੈਂ ਵਾਪਸ ਕਰ ਚੁੱਕਿਆ ਜੀ। ਤੇ ਮੇਰੇ ਕੋਲੇ ਇੰਨੇ ਹੀ ਵਧੇ ਸੀਗੇ। ਹਾਂਜੀ, ਅੱਸੀ ਹਜ਼ਾਰ ਰੁਪਇਆ ਮੇਰੇ ਤੋਂ।
ਅੱਗੇ ਤੋਂ ਤੇਰਾ ਇਹਨਾਂ ਨਾਲ ਕੋਈ ਤਲਕ ਵਾਸਤਾ ਤਾਂ ਨਹੀਂ ਹੁਣ?
ਨਹੀਂ ਜੀ, ਕੋਈ ਤਾਲੁਕਾਤ ਨਹੀਂ ਹੈ ਜੀ।
ਮਾਤਾ, ਕੱਲ ਤੁਸੀਂ ਵੀ ਐਲੀਗੇਸ਼ਨ ਲਾ ਰਹੇ ਸੀਗੇ ਤੇ ਫਿਰ ਤੁਸੀਂ ਬੱਚਾ ਤਾਂ ਆਪਦੀ ਮਰਜ਼ੀ ਦਿੱਤਾ, ਫਿਰ ਤੁਸੀਂ ਕਿਉਂ ਗੁੰਮਰਾਹ ਕੀਤਾ ਹੈ?
ਵੀਰੇ, ਮੇਰਾ ਜੀ ਨਹੀਂ ਲੱਗਦਾ ਸੀ ਮੇਰੀ ਬੱਚੀ ਬਿਨਾਂ।
ਇਸ ਕਾਰਨ ਮੈਂ ਇਹ ਕੁਛ ਕੀਤਾ ਬੱਚੀ ਨੂੰ।
ਇਹ ਬੱਚੇ ਤਾਂ ਤੁਸੀਂ ਲੈ ਸਕਦੇ, ਪਰ ਅ, ਐਡੀ ਬਦਨਾਮੀ ਜਿਹੜੀ ਕੀਤੀ ਫਿਰ।
ਵੀਰੇ, ਮੈਂ ਬਹੁਤ ਵਾਰੀ ਆਈ ਸੀ ਇਹਨਾਂ ਕੋਲੇ, ਮੈਂ ਇਹਨਾਂ ਨੂੰ ਕਿਹਾ ਸੀ ਮੇਰੀ ਬੱਚੀ ਨਾਲ ਮੇਰੀ ਗੱਲ ਕਰਾ ਦਿਓ, ਵੀ ਮੇਰੀ ਬੱਚੀ ਮੈਨੂੰ ਮਿਲਾ ਦਿਓ। ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਸੀ। ਤਿੰਨ ਦਿਨ ਮੈਂ ਹਸਪਤਾਲ 'ਚ ਰੋ ਕੇ ਜਾਂਦੀ ਰਹੀ।
ਭੈਣੇ, ਬੱਚੀ ਨਿੱਕੀ ਜਿਹੀ ਹੈ, ਕਿੱਥੋਂ ਬੋਲੂਗੀ ਤੇ ਕਿੱਥੋਂ ਗੱਲ ਕਰੂਗੀ? ਇਹ ਤਾਂ ਆਪਾਂ ਆਪ ਸਿਆਣੇ ਆ।
ਬੋਲੂਗੀ ਨਹੀਂ ਵੀਰੇ, ਉਹ ਮੈਡਮ ਨਾਲ ਤਾਂ ਗੱਲ ਹੋ ਹੀ ਸਕਦੀ ਸੀ ਨਾ, ਮੈਡਮ ਤਾਂ ਹਾਲ ਚਾਲ ਦੱਸ ਹੀ ਸਕਦੀ।
ਨਹੀਂ, ਪਹਿਲਾਂ ਤੁਸੀਂ ਤੁਸੀਂ ਫਿਰ ਬੱਚੀ ਫਿਰ ਆਪਦੀ ਮਰਜ਼ੀ ਨਾਲ ਦਿੱਤੀ ਹੈ ਕਿ ਤੁਹਾਡੇ ਘਰ ਵਾਲੇ ਨੇ ਆਪਦੀ ਮਰਜ਼ੀ ਨਾਲ ਦਿੱਤੀ ਹੈ?
ਮੇਰੀ ਮਰਜ਼ੀ ਨਾਲ ਹੀ ਸੀ।
ਹਾਂ।
ਉਹਨੂੰ ਬੱਚੀ ਤੁਹਾਨੂੰ ਵਾਪਸ ਮਿਲ ਗਈ?
ਜੀ, ਮਿਲ ਗਈ।
ਪੈਸੇ ਵਾਪਸ ਕਰਤੇ ਤੁਸੀਂ?
ਹਾਂਜੀ।
ਕੋਈ ਕਿਸੇ ਨੇ ਬੱਚਾ ਠੀਕ ਹੈ ਤੁਹਾਡਾ?
ਜੀ, ਬੱਚੇ ਤਾਂ ਮੈਂ ਠੀਕ।
ਸਿੰਘ ਹੈ ਜੀ।
ਅਹ ਨਿਰਮਲ ਜੀ, ਕੀ ਗੱਲਬਾਤ ਸੀ ਇਹ ਤੇ ਕੀ ਤੁਹਾਡਾ ਕਹਿਣਾ ਹੈਗਾ? ਕੱਲ ਤੁਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਆਏ।
ਜੀ, ਸਾਨੂੰ ਇੱਕ ਇਹਨਾਂ ਵੱਲੋਂ ਫੋਨ ਕਾਲ ਗਈ ਸੀਗੀ ਜੀ ਸਾਡੇ ਸਿੰਘ ਨੂੰ ਵੀ ਫਰੀਦਕੋਟ ਹਸਪਤਾਲ ਦੇ ਵਿੱਚ ਸਾਡੀ ਜਿਹੜੀ ਵਾਈਫ ਸੀਗੀ, ਉਹਨਾਂ ਨੂੰ ਬੱਚੀ ਹੋਣ ਵਾਲੀ ਸੀਗੀ, ਬੱਚਾ ਹੋਣ ਵਾਲਾ ਸੀਗਾ ਤੇ ਬੱਚੀ ਹੋਈ ਸੀਗੀ। ਤੇ ਉਹ ਬੱਚੀ ਜਿਹੜਾ ਇੱਥੋਂ ਦਾ ਸਟਾਫ ਆ ਆ ਜਿਹੜੀ ਆਪਣੀ ਕੁੜੀ ਦਾ ਨਾਂ ਰੀਤੂ ਵਾਲਾ, ਵੀ ਉੱਥੋਂ ਦਾ ਜਿਹੜਾ ਸਟਾਫ ਆ ਤੇ ਸਾਥੋਂ ਸਾਡੇ ਚੋਰੀ ਸਾਥੋਂ ਉਹਨਾਂ ਨੇ ਬੱਚੀ ਵੇਚਤੀ। ਚਲੋ ਕੋਈ ਵੀ ਇੰਨੀ ਗੱਲ ਸੁਣੂਗਾ, ਉਹਨੂੰ ਦੁੱਖ ਲੱਗੂਗਾ ਜੀ। ਅਸੀਂ ਇੱਥੇ ਜਾ ਕੇ ਪਹੁੰਚੇ, ਜਦੋਂ ਇਹਨਾਂ ਦੀ ਗੱਲਬਾਤ ਸੁਣੀ ਤੇ ਸਾਨੂੰ ਵੀ ਦੁੱਖ ਲੱਗਾ। ਇਹਨਾਂ ਨੇ ਇੱਥੇ ਚਲੋ ਮੀਡੀਆ ਸੱਦਿਆ, ਪ੍ਰਸ਼ਾਸਨ ਦੇ ਧਿਆਨ 'ਚ ਵੀ ਇਹ ਗੱਲ ਲਿਆਂਦੀ ਗਈ ਆ। ਤੇ ਉਦੋਂ ਬਾਅਦ ਜਦੋਂ ਸਾਨੂੰ ਡਾਊਟ ਤਾਂ ਤੇ ਪਹਿਲਾਂ ਹੀ ਹੋ ਗਿਆ ਸੀਗਾ, ਸਾਨੂੰ ਵੀ ਹੋ ਗਿਆ ਸੀਗਾ, ਕਿਉਂਕਿ ਸਾਨੂੰ ਯਕੀਨ ਨਹੀਂ ਆ ਰਿਹਾ ਸੀ ਇਸ ਗੱਲ ਦਾ। ਜਦੋਂ ਇਹ ਵਿੱਚ ਲੱਖ ਰੁਪਈਏ ਦੀ ਗੱਲ ਲਿਆਉਂਦਾ ਸੀਗਾ, ਹੁਣ ਕੋਈ ਵੀ ਆ ਲੱਖ ਰੁਪਈਆ ਆਪ ਜੀ ਹੁਣ ਤੁਸੀਂ ਦਿਓਗੇ ਸਾਨੂੰ ਤਾਂ ਕਿਸੇ ਬੇਸ ਤੇ ਹੀ ਦਿਓਗੇ, ਤੇ ਮੈਂ ਫੜੂੰਗਾ ਤਾਂ ਕਿਸੇ ਬੇਸ ਤੇ ਹੀ ਫੜੂੰਗਾ। ਸਾਨੂੰ ਇੱਥੋਂ ਡਾਊਟ ਹੋ ਰਿਹਾ ਸੀ ਵੀ ਤੂੰ ਲੱਖ ਰੁਪਈਆ ਫੜਿਆ ਤੇ ਫੜਿਆ ਕਿਵੇਂ, ਤੇਰੇ ਕੋਲੇ ਆਇਆ ਕਿਵੇਂ? ਉੱਥੋਂ ਜਦੋਂ ਸਾਨੂੰ ਡਾਊਟ ਹੋਇਆ ਤੇ ਅਸੀਂ ਚਲੋ ਭਾਈ ਸਾਹਿਬ ਜੀ ਇੱਥੋਂ ਦੇ ਜਿਹੜੇ ਮੁਲਾਜ਼ਮ ਆ, ਇਹਨਾਂ ਨਾਲ ਸਾਡੀ ਗੱਲਬਾਤ ਹੋਈ ਤੇ ਇਹਨਾਂ ਨੇ ਵੀ ਸਾਨੂੰ ਜਦੋਂ ਗੱਲਬਾਤ ਦੱਸੀ ਵੀ ਬਾਬਾ ਜੀ ਇਹ ਗੱਲ ਬਿਲਕੁਲ ਝੂਠ ਹੈ, ਤੇ ਅਸੀਂ ਉਸ ਗੱਲ ਤੇ ਹੀ ਪੱਕੇ ਰਹਿ ਗਏ ਵੀ ਇਹ ਹੁਣ ਮਿਲ ਕੇ ਇਹਨਾਂ ਦੇ ਨਾਲ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ ਜੀ। ਅਸੀਂ ਇਸ ਗੱਲ ਤੇ ਕੱਲ੍ਹ ਦੇ ਲੱਗੇ ਹੋਏ ਆ ਤੇ ਅੱਜ ਅਸੀਂ ਪੂਰਾ ਪੂਰਨ ਤੌਰ ਤੇ ਇਹ ਤੋਂ ਪੁੱਛਿਆ ਗਿਆ ਸੀਗਾ, ਬਿਲਕੁਲ ਇਹ ਬੰਦਾ ਝੂਠਾ ਨਿਕਲਿਆ ਜੀ। ਜੋ ਇਹਨੇ ਇਲਜ਼ਾਮ ਲਾਏ ਆ ਬੱਚੀ ਤੇ ਗਲਤ ਲਾਏ ਹੋਏ ਵੇ ਆ, ਜੋ ਉਹਦੇ ਮੁੰਡੇ ਤੇ ਇਲਜ਼ਾਮ ਲੱਗੇ ਆ ਗਲਤ ਲੱਗੇ ਹੋਏ ਵੇ ਆ, ਜੋ ਇਹਨੇ ਬਦਨਾਮ ਕੀਤਾ ਹੋਇਆ ਆਪਣਾ ਹਸਪਤਾਲ ਨੂੰ ਬਿਲਕੁਲ ਬਦਨਾਮ ਇਹਨੇ ਗਲਤ ਕੀਤਾ ਹੋਇਆ ਵਾ, ਪ੍ਰਸ਼ਾਸਨ ਨੂੰ ਗੁਵਾਰ ਗੁੰਮਰਾਹ ਕੀਤਾ ਹੋਇਆ ਵਾ ਤੇ ਆਪਣੇ ਮੀਡੀਆ ਵਾਲਿਆਂ ਨੂੰ ਇਹਨੇ ਗੁੰਮਰਾਹ ਕੀਤਾ, ਜਥੇਬੰਦੀ ਨੂੰ ਵੀ ਗੁੰਮਰਾਹ ਕਰ ਲਿਆ, ਇਹਨੇ ਸਾਰੇ ਗੁੰਮਰਾਹ ਕਰ ਲਏ ਜੀ ਇਸ ਬੰਦੇ ਨੇ। ਬਿਲਕੁਲ ਇਹਦੀ ਬਹੁਤ ਵੱਡੀ ਗਲਤੀ ਹੈ।
ਨੇ ਗੁਨਾਹ ਮੰਨ ਗਿਆ ਆਪਣਾ?
ਹਾਂਜੀ, ਇਹਨਾਂ ਨੇ ਗੁਨਾਹ ਆਪਦਾ ਕਬੂਲ ਕਰ ਲਿਆ ਇਹਨਾਂ ਨੇ।
ਬੱਚਾ ਵਾਪਸ ਕਰਵਾ ਦਿੱਤਾ?
ਹਾਂਜੀ, ਬੱਚਾ ਵਾਪਸ ਇਹਨਾਂ ਦਾ ਜੋ ਵੀ ਆ ਸਹੀ ਸਲਾਮਤ ਕਰਵਾਇਆ ਗਿਆ। ਇਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਹਾਂਜੀ ਪੈਸੇ ਵਾਪਸ ਕਰਵਾਤੇ ਆ।
ਪੈਸੇ ਵਾਪਸ ਕਰਵਾ ਦਿੱਤੇ?
ਲੱਖ ਰੁਪਈਆ ਇਹਨਾਂ ਨੇ ਲਿਆ ਹੋਇਆ ਸੀਗਾ ਜੀ, ਜਿਹਦੇ ਵਿੱਚੋਂ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਵਾਪਸ ਕੀਤਾ। ਮੈਂ ਉਹ ਪਰਿਵਾਰ ਦਾ ਵੀ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ।
ਇਹ ਸਾਰਾ ਕੁਝ ਰਜ਼ਾਮੰਦੀ ਨਾਲ ਹੋਇਆ ਸੀ ਪਹਿਲਾਂ?
ਹਾਂਜੀ, ਇਹਨਾਂ ਦੀ ਰਜ਼ਾਮੰਦੀ ਨਾਲ ਹੋਇਆ ਜੀ ਸਾਰਾ ਕੁਝ।
ਬਾਅਦ ਚ ਰੌਲਾ ਪਾ ਲਿਆ?
ਹਾਂਜੀ, ਬਾਅਦ ਚ ਰੌਲਾ ਪਾਇਆ। ਡੇਢ ਲੱਖ ਰੁਪਏ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ, ਜਿਹੜੀ ਕਿ ਬਹੁਤ ਇਹਨਾਂ ਨੇ ਘਟੀਆ ਗੱਲ ਕੀਤੀ ਹੈ ਇਹ। ਇਹ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਨੇ ਰੌਲਾ ਪਾਇਆ, ਬਹੁਤ ਗਲਤ ਕੰਮ ਕੀਤਾ ਇਹ। ਇਹਨਾਂ ਨੂੰ ਹੁਣ ਵੀਹ ਹਜ਼ਾਰ ਰੁਪਈਆ ਜਣ ਦੀ ਵਾਪਸ ਦਿੱਤਾ ਇਹਨਾਂ ਨੇ, ਤੇ ਹਜੇ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਚੁੱਪ ਚਾਂਦ ਵੇਖ ਲਓ ਵੀ ਐਡਾ ਜਿਗਰਾ ਕਰਕੇ ਇਹਨਾਂ ਦੇ ਬੱਚੀ ਝੋਲੀ ਸਹੀ ਸਲਾਮਤ ਲੈ ਕੇ ਪਾਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਅਹ ਕੀ ਕਹਿਣਾ, ਕਿਉਂਕਿ ਇਹਦੇ ਵਿੱਚ ਇੱਕ ਆਸ਼ਾ ਵਰਕਰ ਤੇ ਵੀ ਸਵਾਲ ਖੜੇ ਹੋਏ ਸੀਗੇ, ਇਸ ਚੀਜ਼ ਨੂੰ ਲੈ ਕੇ ਹੁਣ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਪਹਿਲਾਂ ਧੰਨਵਾਦ ਪ੍ਰੈਸ ਦਾ ਸਮੁੱਚੀ ਤੇ ਜਿਹੜੀ ਇੱਥੇ ਸਮੇਂ-ਸਮੇਂ ਤੇ ਪਹੁੰਚਦੀ ਆ। ਪ੍ਰੈਸ ਸਾਰਿਆਂ ਨਾਲੋਂ ਵਧੀਆ ਮਾਧਿਅਮ ਹੁੰਦਾ, ਪਰ ਇਹਦੇ ਵੱਲੋਂ ਕੱਲ ਪ੍ਰੈਸ ਨੂੰ ਵੀ ਗੁੰਮਰਾਹ ਕੀਤਾ ਗਿਆ। ਮੈਂ ਪ੍ਰੈਸ ਦਾ ਕਦੇ ਕਸੂਰ ਨਹੀਂ ਮੰਨਦਾ, ਪ੍ਰੈਸ ਹਮੇਸ਼ਾ ਸੱਚ ਮੂਹਰੇ ਲਿਆਉਂਦੀ ਹੈ। ਤੇ ਕੱਲ ਵੀ ਸਾਨੂੰ ਕੋਈ ਇਤਰਾਜ਼ ਨਹੀਂ ਸੀ ਪ੍ਰੈਸ ਪ੍ਰੈਸ ਤੇ, ਜੋ ਇਹਨੇ ਦੱਸਿਆ ਹੈਗਾ ਉਹਨੇ ਮੁਤਾਬਕ ਜੇ ਸਾਨੂੰ ਵੀ ਕਹਿੰਦਾ ਤੇ ਅਸੀਂ ਵੀ ਚੜ੍ਹ ਕੇ ਜਾਂਦੇ, ਗੱਲਬਾਤ ਕਰਦੇ। ਜਿਹੜੇ ਗੱਲ ਬੱਚੇ ਦੇ ਲੈਣ ਦੇਣ ਦੇ ਅ, ਇਲਜ਼ਾਮ ਲੱਗਦੇ ਆ, ਸਿਵਲ ਹਸਪਤਾਲ ਵਿੱਚ ਪਹਿਲਾਂ ਵੀ ਕਦੇ ਐਵੇਂ ਦਾ ਕੁਝ ਨਹੀਂ ਹੋਇਆ ਹੈਗਾ, ਬਹੁਤ ਸਾਫ਼ ਸੁਥਰਾ ਕੰਮ ਆ। ਇਹਦੇ ਪਹਿਲਾਂ ਇਸ ਕੁੜੀ ਦੀ ਰੀਮੈਰਿਜ ਆ, ਉਹਦੇ 'ਚ ਜਿਹੜਾ ਪਹਿਲਾ ਬੇਬੀ ਆ ਉਹਦਾ ਇਹ ਨਾਂ ਠੀਕ ਕਰਾਉਣ ਆਉਂਦਾ ਸੀ ਇੱਥੇ, ਜਿੱਥੇ ਰੀ- ਰਿਤੂ ਬਾਲਾ ਦੀ ਡਿਊਟੀ ਆ। ਤਿੰਨ ਮਹੀਨੇ ਛੇ ਮਹੀਨੇ ਦੀ ਦੀ ਪ੍ਰੈਗਨੈਂਸੀ ਸੀ ਕੁੜੀ ਦੀ, ਤਿੰਨ ਮਹੀਨੇ ਦੇ ਬਾਕੀ ਪਏ ਸੀ, ਜਿਹਦੇ ਵਿੱਚ ਇਹ ਤਿੰਨਾਂ ਮਹੀਨਿਆਂ ਦੇ ਵਿੱਚ ਆਪਸ ਵਿੱਚ ਫਰੈਂਡਲੀ ਹੋ ਗਏ ਆ। ਇਸ ਕੁੜੀ ਨੇ ਤੇ ਇਸ ਮੁੰਡੇ ਨੇ ਕਿਹਾ ਵੀ ਸਾਡੇ ਕੋਲੇ ਦੋ ਬੱਚੇ ਪਹਿਲਾਂ, ਅਸੀਂ ਗਰੀਬੀ ਕਰਕੇ ਅਫੋਰਡ ਨਹੀਂ ਕਰਦੇ, ਸਾਡਾ ਘਰ ਬਾਰ ਨਹੀਂ ਹੈਗਾ, ਅਸੀਂ ਕਿਰਾਇਆਂ ਤੇ ਰੁਲਦੇ ਫਿਰਦੇ ਆ, ਤੇ ਜਿਹੜਾ ਅਸੀਂ ਤੀਜਾ ਬੱਚਾ ਦੇਣਾ। ਉਥੇ ਵਾਰ-ਵਾਰ ਕੰਪੈਲ ਇਹਨਾਂ ਵੱਲੋਂ ਕਰਨ ਤੋਂ ਰਿਤੂ ਬੱਲਾ ਨੇ ਆਪਦੇ ਕਿਸੇ ਰਿਸ਼ਤੇਦਾਰ ਦੇ ਬੱਚਾ ਨੀਡ ਸੀਗੀ, ਉਹਨਾਂ ਨਾਲ ਗੱਲ ਕਰ ਲਈ ਆ। ਇਹਨਾਂ ਨੇ ਉਹਨਾਂ ਨਾਲ ਸਿੱਧੀ ਗੱਲ ਕਰ ਲਈ ਆ। ਡੇਢ ਲੱਖ ਰੁਪਏ, ਡੇਢ ਲੱਖ ਵਿੱਚ ਉਹਨਾਂ ਨੇ ਇੱਕ ਲੱਖ ਰੁਪਈਆ ਪਹਿਲਾਂ ਲੈ ਲਿਆ, ਬੱਚਾ ਦੋ ਦਿਨ ਬਾਅਦ ਜੰਮਣ ਤੋਂ ਦੋ ਦਿਨ ਬਾਅਦ ਹੀ ਹੈਂਡਓਵਰ ਕਰਤਾ। ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਜਦੋਂ ਅਡਾਪਸ਼ਨ ਕਰਾਉਣੀ ਸੀ, ਜੋ ਸਰਕਾਰ ਦਾ ਨਿਯਮ ਹੈਗਾ ਉਹਦੇ ਤਹਿਤ ਇਹਨਾਂ ਨੇ ਅਡਾਪਸ਼ਨ ਕਰਾਉਣੀ ਸੀਗੀ, ਪਰ ਅਡਾਪਸ਼ਨ ਕਰਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਇਹਨਾਂ ਦੇ ਮਨ 'ਚ ਕੋਈ ਨਾ ਕੋਈ ਖੋਟ ਜਾਂ ਬੇਈਮਾਨੀ ਬਣ ਗਈ, ਜਾਂ ਘਰ ਦੀ ਮਜਬੂਰੀ ਬਣ ਗਈ ਆ, ਜਾਂ ਉਹ ਕੁੜੀ ਵੱਲੋਂ ਹੋ ਗਿਆ। ਇਹਨਾਂ ਨੇ ਇੱਥੇ ਆ ਕੇ ਪ੍ਰੈਸ ਰਾਹੀਂ ਇਹ ਗੱਲ ਕਹਿਤੀ ਵੀ ਸਾਡਾ ਬੱਚਾ ਤਾਂ ਧੱਕੇ ਨਾਲ ਸਾਡੇ ਤੋਂ ਖੋਹ ਕੇ ਲੈ ਗਏ। ਜੋ ਵੀ ਮੀਡੀਆ ਦੇ ਸਾਹਮਣੇ ਕਿਹਾ ਉਹ ਸਾਰਾ ਕੁਝ ਸਪਸ਼ਟ ਆ। ਪਰ ਜਦੋਂ ਕੱਲ ਫਿਰ ਇਹਨਾਂ ਨੇ ਜਥੇਬੰਦੀ ਨੂੰ ਸੱਦਿਆ ਸੀਗਾ, ਜਥੇਬੰਦੀ ਸਵੇਰੇ ਹੋ ਕੇ ਕਿਤੇ ਚਲੀ ਗਈ ਆ, ਸਾਨੂੰ ਨਹੀਂ ਸੀ ਮਿਲੇ। ਸ਼ਾਮ ਨੂੰ ਸਾਡੀ ਮੁਲਾਕਾਤ ਹੋਈ, ਬਾਬਾ ਜੀ ਨੇ ਮੇਰੀ ਗੱਲ ਹੋਈ, ਸੋਹਣੇ ਵਿਚਾਰ ਹੋਏ ਆ, ਵਿਚਾਰ ਸਾਡੇ ਮਿਲ ਵੀ ਗਏ, ਤੇ ਸਾਨੂੰ ਦੋਵਾਂ ਨੂੰ ਇਹੀ ਲੱਗਾ ਬੈਠ ਕੇ ਵੀ ਇਹ ਘਾਟ ਇਸੇ ਬੰਦੇ 'ਚ ਹੈਗੀ ਆ, ਕਮੀ ਆ, ਝੂਠ ਆ ਕਿਤੇ ਨਾ ਕਿਤੇ। ਫਿਰ ਅਸੀਂ ਇੱਕ ਦੂਜੇ ਨਾਲ ਗੱਲ ਵਾਅਦਾ ਕੀਤਾ ਵੀ ਆਪਾਂ ਇਹ ਝੂਠ ਨੂੰ ਮੂਹਰੇ ਲਿਆਉਣਾ, ਗੱਲ ਪੈਸਿਆਂ ਦੀ ਨਹੀਂ। ਤੇ ਦੂਜੀ ਗੱਲ ਸਾਡੇ ਸਿਵਲ ਹਸਪਤਾਲ ਦੇ ਅਕਸ ਦੀ ਸੀਗੀ ਜਿਹੜਾ ਖਰਾਬ ਹੋ ਰਿਹਾ ਸੀ, ਅਸੀਂ ਉਸ ਧੱਬੇ ਨੂੰ ਵੀ ਧੋਣਾ ਸੀਗਾ ਜਿਹੜਾ ਸਾਡੇ ਤੇ ਲੱਗ ਰਿਹਾ ਸੀਗਾ। ਉਸ ਧੱਬੇ ਨੂੰ ਮੈਂ ਧੰਨਵਾਦ ਕਰਦਾ ਜਥੇਬੰਦੀ ਦਾ ਔਰ ਮੇਰੇ ਸਮੁੱਚੇ ਮੁਲਾਜ਼ਮਾਂ ਦਾ ਜਿਹੜੇ ਮੇਰੇ ਨਾਲ ਕੱਲ੍ਹ ਦੇ ਖੜੇ ਹੋਏ ਆ, ਤੇ ਮੈਂ ਧੰਨਵਾਦ ਕਰਦਾ ਉਸ ਫੈਮਿਲੀ ਦਾ ਜਿਸ ਕੋਲ ਇਹ ਬੱਚਾ ਸੀਗਾ, ਵੀ ਸਾਡੇ ਨਿੱਕੇ ਦੇ ਸੱਦੇ ਤੇ ਉਹ ਭੱਜ ਕੇ ਆ ਗਏ। ਉਹ ਰਾਤ ਵੀ ਆਉਂਦੇ ਸੀਗੇ।
ਬੱਚਾ ਵਾਪਸ ਕਰ ਦਿੱਤਾ?
ਬੱਚਾ ਸਹੀ ਸਲਾਮਤ ਵਾਪਸ ਦੇਤਾ।
ਲੱਖ ਰੁਪਈਆ ਇਹਨੇ ਮੁੱਕਰਿਆ ਸੀਗਾ, ਉਹਦੇ ਵਿੱਚੋਂ ਇਹਨੇ ਬਾਬਾ ਜੀ ਕੋਲੇ ਕਨਫੈਂਸ ਕੀਤੀ ਵੀ ਮੇਰੇ ਕੋਲੇ ਮੈਂ ਅੱਸੀ ਹਜ਼ਾਰ ਰੁਪਈਆ ਵਰਤ ਗਿਆ, ਜਿਹੜੀਆਂ ਮੇਰੀਆਂ ਲੋੜਾਂ ਸੀ ਮੈਂ ਪੂਰੀਆਂ ਕਰ ਗਿਆ। ਵੀਹ ਹਜ਼ਾਰ ਰੁਪਈਆ ਬਾਬਾ ਜੀ ਨੂੰ ਇਹਨੇ ਹੈਂਡਓਵਰ ਕਰਤਾ, ਉਹ ਅਸੀਂ ਫੈਮਿਲੀ ਨੂੰ ਹੁਣ ਸੱਦ ਕੇ ਦੇਵਾਂਗੇ, ਉਸ ਨੂੰ ਵਿਨੇ ਕੁਮਾਰ ਨੂੰ ਦੇ ਦਿੰਨੇ ਆ। ਉਹਦੇ ਵਿੱਚ ਨਾ ਮਤਲਬ ਇਹਨੇ ਕੁੱਲ ਮਿਲਾ ਕੇ ਝੂਠ ਹੀ ਬੋਲੇ ਸੀਗੇ। ਜਿਹੜੇ ਰਿਤੂ ਗੱਲ ਆ ਨਾ, ਉਹ ਸਾਡੀ ਇਹੋ ਜੀ ਕੁੜੀ ਨਹੀਂ ਹੈਗੀ। ਬੱਚੇ ਲੈਣ ਦੇਣ ਸਾਡੇ ਇੱਥੇ ਸਿਵਲ ਹਸਪੀਟਲ ਨਹੀਂ ਹੁੰਦਾ ਕਾ ਕੰਮ ਇਹੋ ਜਿਹਾ ਕੁਛ। ਇਹ ਤਾਂ ਇਹਦੇ ਬਾਹਲਾ ਕਹਿਣ ਤੇ ਮੇਰੀ ਘਰ ਦੀ ਮਜਬੂਰੀ ਆ ਤਾਂ ਇਹ ਗੱਲ ਹੋ ਗਈ। ਉਹ ਸਮੁੱਚਾ ਸਾਰਾ ਸੱਚ ਜੋ ਸੱਚ ਆ ਮੀਡੀਆ ਦੇ ਸਾਹਮਣੇ, ਜੋ ਝੂਠ ਆ ਉਹ ਵੀ।
ਠੀਕ।